ਸਤਿ ਸ਼੍ਰੀ ਅਕਾਲ ਮੈਂ ਸ਼ੈਪਰੀ ਸਿੰਘ ਤੇ ਤੁਸੀਂ ਦੇਖ ਰਹੇ ਹੋ ਹੈਵਨ ਇੰਡੀਆ ਟੀਵੀ ਐਸ ਵਕਤ ਦੀ ਖਬਰ ਤੁਹਾਡੇ ਨਾਲ ਮੋਗਾ ਤੋਂ ਸਾਂਝੀ ਕਰ ਰਹੇ ਹਾਂ ਮੋਗਾ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਜਯੋਧ ਨਸ਼ਿਆਂ ਵਿਰੋਧ ਨੂੰ ਉਸ ਵਕਤ ਵੱਡਾ ਹੰਗਾਰਾ ਮਿਲਿਆ ਜਦ ਮੋਗਾ ਦੇ ਮੇਅਰ ਅਤੇ ਡਿਪਟੀ ਮੇਅਰ ਸਮੇਤ 6 ਐਮਸੀ ਸਹਿਬਾਨਾ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਮਤਾ ਪਾਇਆ ਗਿਆ ਉਸ ਮਤੇ ਦੇ ਵਿੱਚ ਕੀ ਕੁਝ ਲਿਖਿਆ ਉਹ ਵੀ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਤੁਹਾਨੂੰ ਦੱਸ ਦਈਏ ਕਿ ਵਾਰਡ ਨੰਬਰ 8 22 32 34 36 ਅਤੇ 40 ਦੇ ਵਿੱਚੋਂ ਇਹ ਮਤੇ ਪਾਏ ਗਏ ਤੇ ਮਤੇ ਥਾਣਾ ਮੁਖੀ ਨੂੰ ਸੌਂਪੇ ਗਏ ਜਿਸ ਦੇ ਵਿੱਚ ਕਹਿਆ ਗਿਆ ਕਿ ਜੇਕਰ ਕੋਈ ਵੀ ਨਸ਼ਾ ਤਸਕਰ ਦੀ ਮਦਦ ਕਰੂਗਾ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਅਤੇ ਜੇਕਰ ਨਸ਼ਾ ਕੋਈ ਛੱਡਣਾ ਚਾਹੁੰਦਾ ਹੈ ਤਾਂ ਉਸ ਨੂੰ ਸਹਿਯੋਗ ਵੀ ਕੀਤਾ ਜਾਏਗਾ ਇਸ ਮੌਕੇ ਮੇਅਰ ਬਲਜੀਤ ਸਿੰਘ ਅਤੇ ਐਸ ਐਚ ਓ ਵਰਨੁਕਮਾਰ ਨੇ ਕੀ ਕਿਹਾ ਸੁਣਾਉਨੇ ਆ ਦੇਖੋ ਤੁਸੀਂ ਮੋਗਾ ਤੋਂ ਸੰਜੀਵ ਅਰੋੜਾ ਦੀ ਖਾਸ ਰਿਪੋਰਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਯੁੱਧ ਨਸ਼ਾ ਵਿਰੁੱਧ ਜਿਹੜੇ ਕਿ ਸਰਦਾਰ ਪੰਕ ਸਿੰਘ ਜੀ ਮਾਨ ਜੀ ਜਿਨ੍ਹਾਂ ਦੀ ਯੋਗ ਗਵਾਹੀ ਦੇ ਹੇਠ ਜਿਹੜੇ ਕਿ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਕਿ ਨਸ਼ੇ ਤਰਕਰ ਆ ਜਿਹੜੇ ਕਿ ਨਸ਼ਾ ਇੰਨਾ ਕੁ ਫਲਾ ਦਤਾ ਪੰਜਾਬ ਦੇ ਵਿੱਚ ਜਿੱਥੇ ਕਿ ਸਾਡੇ ਭੈਣ ਭਰਾ ਸਾਡੀਆਂ ਬੇਟੀਆਂ ਜਿਹੜੀਆਂ ਇੱਕ ਇੱਕ ਨਸ਼ੇ ਦੇ ਆਦੀ ਹੋ ਚੁੱਕੀਆਂ ਸੀਗੇ ਜਿਹੜਾ ਕਿ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਸਰਦਾਰ ਭਗਤ ਸਿੰਘ ਦੀ ਯੋਗਗਵਾਈ ਦੇ ਹੇਠ ਜਿਹੜਾ ਕਿ ਉਪਰਾਲਾ ਕੀਤਾ ਗਿਆ ਹੈ ਕਿਉਂਕਿ ਮੈਂ ਇਹ ਬਹੁਤ ਸਲਾਘਾਯੋਗ ਕਦਮ ਸਾਹਮਣੇ ਜਿੱਥੇ ਕਿ ਸਾਡਾ ਪੰਜਾਬ ਇੱਕ ਖੁਸ਼ਹਾਲ ਸੂਬਾ ਸੀ ਜਿਹੜਾ ਕਿ ਅੱਜ ਨਸ਼ੇ ਦੀ ਦਲਦਲ ਦੇ ਵਿੱਚ ਇੰਨਾ ਕੁ ਫਸ ਚੁੱਕਿਆ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਕਿਉਂਕਿ ਆਪਣੇ ਜਿਹੜੇ ਕਿ ਸਾਡੇ ਭੈਣ ਭਰਾ ਜਿਹੜੇ ਬੱਚੇ ਆ ਉਹ ਬੱਚਿਆਂ ਨੂੰ ਬਾਹਰ ਕੱਢਣ ਤੋਂ ਵੀ ਗੁਰੇਜ਼ ਕਰ ਰਹੇ ਹਨ ਕਿ ਕਿ ਸਾਡਾ ਚੱਕੜੇ ਨਸ਼ੇ ਦਾ ਆਦੀ ਨਾ ਹੋ ਜੇ ਜਿੱਥੇ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ ਵਾ ਬਹੁਤ ਸਲੱਗ ਜੋ ਕਦਮ ਕੀਤਾ ਹੈ ਕਿਉਂਕਿ ਜਿੱਥੇ ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਕਿ ਅੱਜ ਸਿਟੀ ਸਾਊਥ ਦੇ ਵਿੱਚ ਦੋ ਨੰਬਰ ਸਿਟੀ ਦੇ ਵਿੱਚ ਖੜੇ ਆ ਕਿਉਂਕਿ ਮਾਨਯੋਗ ਐਸ ਐਚਓ ਸਾਹਿਬ ਤੇ ਜਿੰਨੇ ਕੀ ਪੁਲਿਸ ਪ੍ਰਸ਼ਾਸਨ ਜਿਹੜਾ ਕਿ ਇਸ ਯੋਗ ਗਵਾਇਦ ਹੇਠ ਜਿਹੜੇ ਕਿ ਨਸ਼ੇ ਤਰਕਰਾਂ ਨੂੰ ਜਿਹੜੇ ਕਿ ਫੜ ਰਹੇ ਆ ਉੱਥੇ ਸਾਡਾ ਜਿਹੜਾ ਕਿ ਜਿੱਥੇ ਸਾਡੀ ਸਹਿਯੋਗ ਹੋਊਗੀ ਕਿਉਂਕਿ ਮੈਂ 4 ਸਾਲ ਹੋ ਗਏ ਤਕਰੀਬਨ ਐਮ ਸੀ ਬਣੇ ਨੂੰ ਮੈਂ ਇੱਕ ਵੀ ਜਿਹੜਾ ਕਿ ਨਸ਼ਾ ਤਰਕਰ ਹੋਵੇ ਜਾਂ ਜਿਹੜਾ ਕਿ ਇਹ ਜੇ ਨਸ਼ਿਆਂ ਦਾ ਧੰਦਾ ਕਰਦਾ ਹੋਵੇ ਮੈਂ ਉਹਨਾਂ ਦੇ ਨਾਲ ਅੱਜ ਤੱਕ ਵੀ ਜਾਂ ਉਹਨਾਂ ਨੇ ਛਡਾਉਣ ਜਾਂ ਕਿਸੇ ਵੀ ਉਹਨਾਂ ਦਾ ਕਿਸ ਯੋਗ ਨਹੀਂ ਕੀਤਾ ਮੈਂ ਅੱਜ ਤੋਂ 2 ਸਾਲ ਪਹਿਲਾਂ ਵੀ ਆਪਦੇ ਵਾਰਡ ਦੇ ਵਿੱਚ ਇਹ ਵੀਡੀਓ ਵਾਇਰਲ ਕੀਤੀ ਸੀ ਵੀ ਜਿਹੜਾ ਕੋਈ ਨਸ਼ਿਆਂ ਵਾਲਾ ਵੀਰ ਆ ਜਾਂ ਭੈਣ ਆ ਸਾਡੀ ਉਹ ਮੇਰੇ ਕੋਲ ਬਿਲਕੁਲ ਨਾ ਆਵੇ ਕਿਉਂਕਿ ਜਿੱਥੇ ਸਾਡੀ ਸੇਵਾ ਬਣਦੀ ਆ ਚਾਹੇ ਕੋਈ ਨਸ਼ਿਆਂ ਦੀ ਗੱਲ ਹੋਵੇ ਜੇ ਕਿ ਹੋਰ ਸਵਾਵਾ ਸਾਡੇ ਕੋਲ ਹੈਗੀ ਆਵਾ ਅਸੀਂ ਸੇਵਾ ਨੂੰ 24 ਘੰਟੇ ਸਮਰਪਿਤ ਆ ਸਾਡੇ ਪ੍ਰਭਾ ਪ੍ਰਵੀਨ ਸ਼ਰਮਾ ਜੀ ਮੇਰ ਸਾਹਿਬ ਤੇ ਸਾਡੇ ਐਮਸੀ ਸਾਹਿਬ ਜਿੱਥੇ ਸਾਡੀ ਲੋੜ ਪਊਗੀ ਅਸੀਂ ਸਰਕਾਰ ਦੇ ਨਾਲ ਖੜੇ ਆ ਤੇ ਪੁਲਿਸ ਪ੍ਰਸ਼ਾਸਨ ਨਾਲ ਖੜੇ ਆ ਪਰ ਪੁਲਿਸ ਪ੍ਰਸ਼ਾਸਨ ਨੂੰ ਇੱਕ ਬੇਨਤੀ ਜੀ ਕਰਦੇ ਆ ਕਿਉਂਕਿ ਜਿੱਥੇ ਇਨਫਰਮੇਸ਼ਨ ਮਿਲਦੀ ਆ ਆਮ ਤੌਰ ਜਿਆਦਾਤਰ ਕੀ ਹੁੰਦਾ ਕਿ ਜਿਹੜਾ ਕਿ ਐਸ ਐਚਓ ਸਾਵਾ ਚਾ ਏ ਐਸ ਆਈ ਆ ਜਾਂ ਕੋਈ ਪੋਰਚ ਪ੍ਰਸ਼ਾਸਨ ਨਾਲ ਦੀ ਨਾਲ ਜਿਹੜੀ ਕੀ ਇਹ ਜੋ ਕੋਈ ਇਨਫਰਮੇਸ਼ਨ ਦਾ ਤਾਂ ਲੀਕ ਆਊਟ ਹੋ ਜਾਂਦੀ ਆ ਤੇ ਉਹ ਜਿਹੜਾ ਕਿ ਭਰਾ ਵਾ ਸਾਡੇ ਭੈਣ ਜਿਹੜੇ ਕਿ ਐਮ ਸੀ ਆ ਜਾਂ ਉਹ ਇਸ ਜਿਹੜੇ ਕਿ ਨਸ਼ਾ ਤਰਕ ਦੇ ਉਹਨਾਂ ਦਾ ਸ਼ਿਕਾਰ ਹੋ ਜਾਂਦਾ ਮੈਂ ਇਹ ਅਪੀਲ ਕਰਦਾ ਬੇਨਤੀ ਕਰਦਾ ਮਾਂ ਪਾਲਿਸੀ ਪ੍ਰਸ਼ਾਸਨ ਨੂੰ ਵੀ ਜੇ ਕੋਈ ਤੁਹਾਨੂੰ ਕੋਈ ਇਨਫੋਰਮੇਸ਼ਨ ਦਾ ਉਹਦੀ ਜਿਹੜੀ ਕਿ ਗੁਪਤ ਉਹਦੀ ਇਨਫੋਰਮੇਸ਼ਨ ਰੱਖੀ ਆ ਵੀ ਤਾਂ ਜੋ ਆਪਣੇ ਕਿਉਂਕਿ ਜਿਹੜਾ ਹਰੇਕ ਭਰਾ ਸਾਡਾ ਜਿਹੜਾ ਕਿ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਕਿਉਂਕਿ ਹਰੇਕ ਭਰਾ ਅੱਜ ਆਪਣੀ ਤੰਗੀ ਦੇ ਦੌਰ ਦੇ ਵਿੱਚੋਂ ਗੁਜ਼ਰਿਆ ਚਾਹੇ ਕੋਈ ਐਮਸੀ ਸਾਹਿਬ ਹੋਵੇ ਕੋਈ ਵੀ ਹੋਵੇ ਕਿਉਂਕਿ ਉਹਦੀ ਸਕਿਉਰਟੀ ਵੀ ਜਿਹੜੀ ਕਿ ਪਾਲਿਸੀ ਪ੍ਰਸ਼ਾਸਨ ਦੀ ਜਿਹੜੀ ਬਣਦੀ ਹੈ ਅੱਜ ਸਾਡੇ ਕੋਲ 5 ਐਮਸੀ ਆ ਤੇ ਅਸੀਂ ਜਿਹੜੇ ਕਿ ਬਾਕੀ ਵੀ ਆਮ ਆਦਮੀ ਪਾਰਟੀ ਦੇ ਕਾਉਂਸਲ ਸਾਹਿਬ ਆ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਤੁਸੀਂ ਵੱਧ ਤੋਂ ਵੱਧ ਸਹਿਯੋ ਖੋ ਟੀਚਾ ਕਿਉਂਕਿ ਜਿੱਥੇ ਸਾਡਾ ਪੰਜਾਬ ਹੱਸਦਾ ਵਸਦਾ ਪੰਜਾਬ ਸਾਡਾ ਰੰਗਲਾ ਪੰਜਾਬ ਪਹਿਲਾਂ ਦੀ ਤਰ੍ਹਾਂ ਬਣ ਜੇ ਇਹ ਸਾਡੀ ਜਿਹੜੀ ਕਿਸ ਤਰ੍ਹਾਂ ਦਾ ਪ੍ਰਣ ਲਿੱਤਾ ਗਿਆ ਜੀ ਸਾਰੇ ਪੱਗ ਦਾ ਪ੍ਰਣ ਜੀ ਦੇਖੋ ਜੀ ਮੈਂ ਤਾਂ ਇੱਕ ਇਹੀ ਕਹਿ ਸਕਦਾ ਇੱਕ ਬੇਨਤੀ ਕਰ ਸਕਦਾ ਸੱਚੇ ਪਾਤਸ਼ਾਹ ਕੀ ਅਰਦਾਸ ਕਰਦਾ ਕਿਉਂਕਿ ਹਰ ਜਿਹੜਾ ਵੀਰ ਆ ਸਾਡੇ ਐਮਸੀ ਸਾਹਿਬਾ ਚਾਹੇ ਮੀਰ ਸਾਹਿਬਾ ਕਿਉਂਕਿ ਮੈਂ ਆਪਣੀ ਗਾਰੰਟੀ ਦੇ ਸਕਦਾ ਮੈਂ ਅੱਜ 4 4 ਸਾਲ ਦੇ ਵਿੱਚ ਵੀ ਕਿਸੇ ਨੂੰ ਵੀ ਅੱਜ ਤੱਕ ਜਿਹੜੀ ਕਿ ਸਪੋਰਟ ਨਹੀਂ ਕੀਤੀ ਜਿਹੜਾ ਕਿ ਖਾਸ ਕਰਕੇ ਨਸ਼ਾ ਜਿਹੜਾ ਕਿ ਵੇਚਦਾ ਜਿਨ੍ਹਾਂ ਜਿੱਥੇ ਕੋਈ ਸਾਡਾ ਭਰਾ ਜਾਂ ਸਾਡੀ ਭੈਣ ਨਸ਼ਾ ਜਿਹੜਾ ਕਿ ਛੱਡਣਾ ਚਾਹੂਗਾ ਉਹਨਾਂ ਨੂੰ ਅਸੀਂ ਮੈਡੀਕਲ ਹਸਪਤਾਲ ਦੇ ਵਿੱਚ ਜਾਂ ਜਿਹੜੇ ਕਿ ਹੋਰ ਉਸ ਜਿਹੜੇ ਕਿ ਬ੍ਰਾਂਚਾਂ ਬਣ ਗਈਆਂ ਜਾਂ ਸੰਸਥਾ ਜਿਹੜੇ ਹਸਪਤਾਲ ਆਏ ਉਹਨਾਂ ਦੇ ਵਿੱਚ ਅਸੀਂ ਐਡਮਿਟ ਕਰਵਾਵਾਂਗੇ ਜਿੰਨਾ ਵੀ ਸਾਨੂੰ ਅਸੀਂ ਸਹਿਯੋਗ ਕਰ ਸਕਦੇ ਆ ਸਾਰੇ ਅਸੀਂ ਐਮਸੀ ਸਾਹਿਬ ਰਲ ਮਿਲ ਕੇ ਉਹਨਾਂ ਭੈਣ ਭਰਾਵਾਂ ਦਾ ਅਸੀਂ ਚੀਓ ਕਰਾਂਗੇ ਕਿਉਂਕਿ ਜੋ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਨਿਕਲ ਜਾ। ਮੇਰੇ ਸਾਹਿਬ ਆਮ ਤੌਰ ਤੇ ਦੇਖਿਆ ਜਾਂਦਾ ਕਿ ਜਦੋਂ ਕੋਈ ਇਸ ਤਰ੍ਹਾਂ ਪੁਲਿਸ ਫੜਦੀ ਹੈ ਕਿਸੇ ਨਸ਼ਾ ਤਸਕਰ ਨੂੰ ਤੇ ਪਿੱਛੇ ਪਰਸ਼ਰ ਜ਼ਰੂਰ ਆਉਂਦੇ ਨੇ ਉਹਨਾਂ ਨੂੰ ਚੜਾਉ ਜਲਤਾ ਜਿੱਥੇ ਕਿ ਅਸੀਂ ਚਾਹੁੰਦੇ ਆ ਵੀ ਜਿਹੜਾ ਕਿ ਪੰਜਾਬ ਇੱਕ ਨਸ਼ੇ ਦੀ ਦਲਦਲ ਚੋਂ ਬਾਹਰ ਨਿਕਲ ਜੇ ਕਿਉਂਕਿ ਜੇ ਸਾਡੇ ਸਾਰੇ ਭਰਾ ਚਾਹੇ ਕੋਈ ਪ੍ਰਧਾਨ ਸਾਹਿਬ ਹੋਣ ਚਾਹੇ ਕਿ ਜਿਹੜੇ ਕਿ ਜ਼ਿੰਮੇਵਾਰ ਨਾਗਰਿਕ ਹੁੰਦੇ ਆ ਸਾਡੇ ਵਾੜਾਂ ਦੇ ਕਿਉਂਕਿ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆ ਵੀ ਤੁਸੀਂ ਇਹਨਾਂ ਦਾ ਸਹਿਯੋਗ ਨਾ ਕਰੋ ਕਿਉਂਕਿ ਜੋ ਇਹ ਨਸ਼ਾ ਜਿਹੜਾ ਕਿ ਅੱਜ ਜਿਹੜਾ ਵੇਚਦੇ ਆ ਜਾਂ ਵੰਡਦੇ ਆ ਕਿਉਂਕਿ ਜੇ ਉਹ ਇਹ ਨਸ਼ੇ ਦੀ ਦਲਦਲ ਚੋਂ ਨਿਕਲ ਜਾਣਗੇ ਉਹ ਤੁਹਾਡੀਆਂ ਜੜੀਆਂ ਦਾਵਾਵਾਂ ਮੋ ਸੱਚੇ ਪਾਤਸ਼ਾਹ ਕਿਉਂਕਿ ਉਹ ਪਰਿਵਾਰ ਜਦੋਂ ਨਸ਼ਾ ਛੱਡ ਕੇ ਜਾਂ ਸਾਡੀ ਭੈਣ ਨਸ਼ਾ ਛੱਡ ਕੇ ਉਹ ਦਵਾਵਾਂ ਤੁਹਾਡੇ ਤੇ ਤੇ ਜਿਹੜਾ ਕਿ ਸਯੋਗ ਕਰਦਾ ਕਿ ਮੈਂ ਸਾਨੂੰ ਉੱਤੇ ਵੀ ਬਣਦੀ ਜਿਹੜੀ ਕਿ ਕਾਰਵਾਈ ਕੀਤੀ ਜਾਂਦੀ ਹੈ ਅੱਜ ਜਿਹੜਾ ਥਾਣਾ ਸੀੜੀ ਸਾਊਥ ਮੋਗਾ ਹੈਗਾ ਇੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਮੀਰ ਸਾਹਿਬ ਨੇ ਨਾਲ ਇਹਨਾਂ ਦੇ ਐਮਸੀ ਸਾਹਿਬ ਮੌਜੂਦ ਨੇ ਇਹਨਾਂ ਨੇ ਆ ਕੇ ਜਿਹੜਾ ਇੱਕ ਮਤਾ ਸਾਨੂੰ ਰਿਸਿਵ ਕਰਾਇਆ ਜਿਹੜਾ ਜਿਸ 'ਚ ਇਹਨਾਂ ਨੇ ਇੱਕ ਮਤਾ ਪਾਇਆ ਜਿਸ 'ਚ ਇਹਨਾਂ ਨੇ ਦੱਸਿਆ ਸਾਨੂੰ ਇਨਫਾਰਮੇਸ਼ਨ ਦਿੱਤੀ ਹੈ ਵੀ ਅੱਜ ਤੋਂ ਬਾਅਦ ਜਿਹੜੇ ਵੀ ਕੋਈ ਨਸ਼ਾ ਤਸਕਰ ਨੇ ਜਾਂ ਡਰੱਗ ਪੈਟਲਰ ਨੇ ਜਾਂ ਡਰੱਗ ਸਮਗਲਰ ਨੇ ਉਹਨਾਂ ਦੇ ਖਿਲਾਫ ਜੇ ਕੋਈ ਕਾਰਵਾਈ ਹੁੰਦੀ ਹੈ ਨਾ ਤੇ ਉਹਨਾਂ ਦੀ ਬੇਲ ਲਾਈਨ ਜਾਣਗੇ ਨਾ ਆਏ ਉਹਨਾਂ ਦੀ ਪੈਰਵਾਹੀ ਕਰਦੇ। ਦੇਖੋ ਬੜਾ ਵਧੀਆ ਇੱਕ ਸਰਕਾਰ ਨੇ ਇਨੀਸ਼ੀਏਟਿਵ ਲੱਤਾ ਜਿਹੜਾ ਯੋਧ ਨਸ਼ਾ ਵਿਰੋਧ। ਉਹਦੇ ਵਿੱਚ ਜਿਹੜਾ ਮੋਗਾ ਏਰੀਏ ਦੇ ਐਮਸੀ ਸਹਿਬਾਨ ਨੇ ਉਹਨਾਂ ਨੇ ਵੀ ਆਪਣਾ ਯੋਗਦਾਨ ਪਾਇਆ ਵੀ ਜਿਹੜਾ ਐਸੀ ਜਿਹੜੀ ਪੰਜਾਬ ਸਰਕਾਰ ਦੀ ਮੁਹਿਮ ਹੈ। ਇਸ ਆਪਣਾ ਯੋਗਦਾਨ ਪਾਉ। ਜੇ ਕੋਈ ਤਸਕਰ ਸਾਡੇ ਕੋਲੋਂ ਫੜਿਆ ਜਾਂਦਾ ਤਸਕਰ ਹੋਵੇ, ਪੈਡਲਰ ਹੋਵੇ ਜੋ ਉਹਦੀ ਰਿਕਵਰੀ ਹੈਗੀ ਐਸੀ ਉਸ ਦੇ ਹਿਸਾਬ ਨਾਲ ਬੰਦ ਹੀ ਕਾਰਵਾਈ ਜਿਹੜੀ ਆ ਉਸ ਤੇ ਪਹਿਲਾਂ ਵੀ ਕਰਦੇ ਆਏ ਆ ਤਾਂ ਅੱਗੇ ਵੀ ਕਰਾਂਗੇ। ਪੰਜਾਬ ਸਰਕਾਰ ਵੱਲੋਂ ਜੋ ਨਸ਼ਾ ਵਿਰੋਧ ਜਿਹੜਾ ਬੜੀ ਵਧੀਆ ਤਰੀਕੇ ਨਾਲ ਚਲਾਇਆ ਜਾ ਰਿਹਾ ਪਰ ਐਮਸੀਆਂ ਦੀ ਜੇ ਗੱਲ ਕਰੀਏ ਉਹ ਨਹੀਂ ਹੁੰਦੇ ਜੇ ਹੋਰ ਲੋਕ ਨੇ ਜਿਹੜੇ ਕੋਈ ਮੋਹਤਵਾਰ ਆਪਦੇ ਆਪ ਨੂੰ ਪ੍ਰਧਾਨ ਬਣੇ ਹੋਏ ਨੇ ਉਹ ਪਹਿਲਾਂ ਆ ਕੇ ਥਾਣੇ ਦੇ ਵਿੱਚ ਖੜੇ ਹੁੰਦੇ ਨੇ ਤੁਸੀਂ ਦੇਖੋ ਇਸ ਤੇ ਮੈਂ ਤੁਹਾਨੂੰ ਪਹਿਲੇ ਜਾਣਕਾਰੀ ਦੇ ਚੁੱਕਿਆ ਹਾਂ ਜੇ ਕੋਈ ਕਿਸੇ ਬੰਦੇ ਤੋਂ ਜਾਂ ਤਸਕਰ ਤੋਂ ਕੋਈ ਰਿਕਵਰੀ ਹੁੰਦੀ ਹੈ ਉਹਦੇ ਜਿਹੜਾ ਹੈਗਾ ਐਸੀ ਉਸ ਤੇ ਜਿਹੜੀ ਬਾਨੀ ਕਾਰਵਾਈ ਤਾਂ ਕਰਨੀ ਕਰਨੀ ਹੈਗੀ ਐ ਉਸ ਤੇ ਕੋਈ ਦੂਰ ਆਈ ਨਹੀਂ ਕਿੰਨੇ ਕਾਉਂਸਲਰ ਜਿਹੜੇ ਅੱਜ ਇਸ ਮਤਦੇ ਦੇ ਵਿੱਚ ਆਜੂ ਸਾਡੇ ਕੋਲ ਮੇਅਰ ਸਾਹਿਬ ਨੇ ਨਾਲ ਪੰਜ ਕਾਉਂਸਲਰ ਸਾਹਿਬ ਕੀ ਤਸਕਰਾਂ ਨੂੰ ਚੁਟਾਉਣੇ ਕੀ ਦੇ ਰਹੇ ਇਹੀ ਤਸਕਰਾਂ ਨੂੰ ਇਹੀ ਵਾਰਨਿੰਗ ਦਵਾਂਗੇ ਵੀ ਜਿਹੜਾ ਇਹ ਸਰਕਾਰ ਦੀ ਬਹੁਤ ਇਸ ਜਿਹੜਾ ਇਹ ਮੁੱਦਾ ਹੈ ਇਸ ਤੇ ਬਹੁਤ ਜ਼ਿਆਦਾ ਸ਼ਕਤੀ ਹੈਗੀ ਹੈ ਪੰਜਾਬ ਪੁਲਿਸ ਵੀ ਇਸ ਤੇ ਇਸ ਦੇ ਖਿਲਾਫ ਜਿਹੜੀ ਕਾਰਵਾਈ ਹੈਗੀ ਉਹ ਸਖਤ ਤੋਂ ਸਖਤ ਕਰੇਗੀ ਤਾਂ ਕਰਕੇ ਜਿਹੜਾ ਕੰਮ ਹੈਗਾ ਛੱਡ ਦੇ ਜਿਹੜਾ ਇੱਕ ਰੀ ਜਿਹੜਾ ਕੋਈ ਫੜਿਆ ਜਾਂਦਾ ਹੈ ਅਸੀਂ ਉਸ ਤੇ ਜਿਹੜੀ ਬੰਦ ਹੀ ਕਾਰਵਾਈ ਕਰ ਦਿੰਨੇ ਆਂ ਠੀਕ ਹੈ ਇਹ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਜਿਹੜੀ ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਜਿਹੜੀ ਉਹਨਾਂ ਦੀ ਡੀਲ ਹੈਗੀ ਹੈ ਉਹ ਛੇਤੀ ਨਾ ਹੋ ਸਕੇ ਲੋਕਾਂ ਨੂੰ ਵੀ ਅਪੀਲ ਕਰਾਂਗੇ ਲੋਕਾਂ ਨੂੰ ਅਸੀਂ ਇਹੀ ਅਪੀਲ ਕਰਾਂਗੇ ਜਿਹੜਾ ਵੱਧ ਤੋਂ ਵੱਧ ਸਾਡਾ ਸਹਿਯੋਗ ਦੇਣ ਇਹ ਜਿਹੜਾ ਪੰਜਾਬ ਸਰਕਾਰ ਦੀ ਬੜੀ ਚੰਗੀ ਮੁਹਿੰਮ ਹੈ ਇਸ ਸਾਡਾ ਸਾਥ ਦੇਣ ਸਾਨੂੰ ਇਨਫੋਰਮੇਸ਼ਨ ਸ਼ੇਅਰ ਕਰਨ ਉਹਨਾਂ ਦੀ ਜਾਣਕਾਰੀ ਜਿਹੜੀ ਹੈਗੀ ਹੈ ਉਹ ਗੁਪਤ ਰੱਖੀ ਜਾਏਗੀ ਆਵੇਂ ਮੇਰੇ ਪੰਜਾਬ ਸਰਕਾਰ ਦੀ ਹੈਲਪਲਾਈਨ ਹੈ ਉਸ ਤੇ ਵੈਸੇ ਵੀ ਕਿਸੇ ਦੀ ਜਾਣਕਾਰੀ ਹੈ ਜਿਹੜੀ ਉਹ ਸ਼ੇਅਰ ਨਹੀਂ ਹੁੰਦੀ ਉਹ ਸਿਰਫ ਜਿਹੜੇ ਹੈਲਪਲਾਈਨ ਦੇ ਆਪਰੇਟਰ ਨੇ ਉਹਨਾਂ ਤੱਕ ਹੀ ਸੀਮਤ ਰਹਿ ਜਾਂਦੀ ਹੈ ਉਹ ਅੱਗੇ ਸ਼ੇਅਰ ਨਹੀਂ ਕਈ ਵਾਰ ਕੀ ਹੁੰਦਾ ਤਸਕਰ ਨੇ ਜਾਣਕਾਰੀ ਕੋਈ ਬੰਦਾ ਦਿੰਦਾ ਹੈ ਤਾਂ ਉਹ ਵੀ ਲੀਕ ਆਊਟ ਹੋ ਜਾਂਦੀ ਹੈ ਤਸਕਰ ਉਹਦੇ ਤੇ ਹੈਵੀ ਹੋ ਜਾਂਦੇ ਨਹੀਂ ਇਸ ਚੀਜ਼ ਦੀ ਜ਼ਿੰਮੇਵਾਰੀ ਮੈਂ ਲੈਣਾ ਵੀ ਜਿਹੜਾ ਕੋਈ ਮੈਨੂੰ ਇਨਫੋਰਮੇਸ਼ਨ ਸ਼ੇਅਰ ਕਰੇਗਾ ਉਹਦੀ ਇਨਫੋਰਮੇਸ਼ਨ ਸੀਕ੍ਰੀਟ ਰੱਖੀ